ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਰਾਤ ਦੇ ਬਚੇ ਚੌਲਾਂ ਦਾ ਡੋਸਾ। ਤੇ ਇੱਥੇ ਆਪਾਂ ਚੌਲ ਲਏ ਸੀ। ਇੱਥੇ ਲੈ ਲਿਆ ਸੀ ਅਸੀਂ ਮਿਕਸੀ ਦਾ ਜਾਗ ਤੇ ਇਹਦੇ ਵਿੱਚ ਚੌਲਾਂ ਦਾ ਕੱਪ ਪਾ ਦੇਵਾਂਗੇ। 1 ਕੱਪ ਆਪਾਂ ਸੂਜੀ ਪਾਵਾਂਗੇ। 1 ਕੱਪ ਅਸੀਂ ਦਹੀਂ ਪਾਵਾਂਗੇ। 1 ਕੱਪ ਹੀ ਅਸੀਂ ਪਾਣੀ ਪਾਵਾਂਗੇ। ਦਹੀਂ ਵਾਲੇ ਕੱਪ 'ਚ ਮੈਂ ਪਾਣੀ ਲੈ ਲਿਆ ਸੀ ਤੇ ਥੋੜਾ ਜਿਹਾ ਨਮਕ ਪਾ ਦੇਵਾਂਗੇ। ਤੇ ਨਮਕ ਪਾ ਕੇ ਹੁਣ ਆਪਾਂ ਇਹਨੂੰ ਗ੍ਰਾਈਂਡ ਜਾਲ ਕਰ ਦੇਵਾਂਗੇ। ਬੈਟਰ ਨੂੰ ਅਸੀਂ ਗ੍ਰਾਈਂਡ ਕਰ ਲਿਆ ਸੀ ਤੇ ਹੁਣ ਅਸੀਂ ਇੱਕ ਬੋਲ ਦੇ ਵਿੱਚ ਇਹਨੂੰ ਕੱਢ ਦੇਵਾਂਗੇ। ਤੇ 10 ਮਿੰਟ ਵਾਸਤੇ ਆਪਾਂ ਢੱਕ ਕੇ ਰੱਖਾਂਗੇ। ਗੈਸ ਉੱਪਰ ਆਪਾਂ ਪੈਨ ਰੱਖ ਲਿਆ ਸੀ। ਹੁਣ ਆਪਾਂ ਆਲੂਆਂ ਦੀ ਪਿੱਠੀ ਬਣਾ ਦੇਵਾਂਗੇ ਤੇ ਸਰੋਂ ਦਾ ਤੇਲ ਪਾ ਦੇਵਾਂਗੇ ਥੋੜਾ ਜਿਹਾ। ਤੇਲ ਗਰਮ ਹੋ ਗਿਆ, ਥੋੜਾ ਜਿਹਾ ਜੀਰੇ ਨੂੰ ਤੜਕ ਲਵਾਂਗੇ। ਕਲੌਂਜੀ ਨੂੰ ਐਡ ਕਰ ਦੇਵਾਂਗੇ, ਹਲਦੀ ਪਾਊਡਰ ਤੇ ਇੱਕ ਪਾ ਦੇਵਾਂਗੇ ਇਹਦੇ ਵਿੱਚ ਸੁੱਕੀ ਲਾਲ ਮਿਰਚ, ਨਮਕ ਐਡ ਕਰ ਦਾਂਗੇ, ਇੱਕ ਹਰੀ ਮਿਰਚ ਪਾ ਦੇਵਾਂਗੇ, ਮਿਕਸ ਕਰ ਦੇਵਾਂਗੇ ਮਸਾਲੇ ਨੂੰ। ਹੁਣ ਅਸੀਂ ਆਲੂ ਨੂੰ ਬਰੀਕ ਬਰੀਕ ਕਰਕੇ ਪਾ ਦੇਵਾਂਗੇ ਤੜਕੇ ਦੇ ਵਿੱਚ। ਮਿਕਸ ਕਰ ਦਾਂਗੇ। ਹਰਿਆ ਧਨੀਆ ਪਾ ਦੇਵਾਂਗੇ। ਧਨੀਆ ਪਾ ਕੇ ਮਿਕਸ ਕਰ ਦੇਵਾਂਗੇ ਤੇ ਆਲੂਆਂ ਦੀ ਸਲੈਰੀ ਬਣ ਕੇ ਤਿਆਰ ਹੈ ਤੇ ਗੈਸ ਨੂੰ ਬੰਦ ਕਰ ਦੇਵਾਂਗੇ। 10 ਮਿੰਟ ਹੋ ਗਏ ਸੀ ਬੈਟਰ ਨੂੰ ਰੱਖੇ ਨੂੰ। ਹੁਣ ਆਪਾਂ ਇਹਦੇ ਵਿੱਚ ਆਪਾਂ ਥੋੜਾ ਜਿਹਾ ਮਿੱਠਾ ਸੋਡਾ ਪਾ ਦਾਂਗੇ, ਬੇਕਿੰਗ ਪਾਊਡਰ, ਮਿਕਸ ਕਰ ਦੇਵਾਂਗੇ। ਤੇ ਬੈਟਰ ਬਣ ਕੇ ਤਿਆਰ ਆ। ਗੈਸ ਉੱਪਰ ਆਪਾਂ ਤਵਾ ਰੱਖ ਲਿਆ ਸੀ। ਤਵੇ ਦੇ ਉੱਪਰ ਆਪਾਂ ਘਿਓ ਨੂੰ ਲਾ ਦੇਵਾਂਗੇ। ਘਿਓ ਨੂੰ ਲਾ ਦਿੱਤਾ ਸੀ ਤੇ ਹੁਣ ਅਸੀਂ ਤਵੇ ਦੇ ਉੱਪਰ ਫੇਰ ਆਪਾਂ ਪਾਣੀ ਪਾ ਦੇਵਾਂਗੇ। ਪਾਣੀ ਨੂੰ ਸਾਫ਼ ਕਰ ਦੇਵਾਂਗੇ।
ਹੁਣ ਅਸੀਂ ਬੈਟਰ ਨੂੰ ਪਾ ਦੇਵਾਂਗੇ। ਡੋਸੇ ਉੱਪਰ ਆਪਾਂ ਫਿਰ ਤੋਂ ਘਿਓ ਲਾ ਦੇਵਾਂਗੇ ਤੇ ਡੋਸੇ ਨੂੰ ਆਪਾਂ ਲੋਹੇ ਦੇ ਤਵੇ ਤੇ ਬਣਾਉਣ ਦੇ ਤੇ ਆਪਾਂ ਫਸਟ ਟਾਈਮ ਡੋਸੇ ਨੂੰ ਬਣਾ ਕੇ ਤਿਆਰ ਕੀਤਾ ਸੀ। ਡੋਸੇ ਦੇ ਉੱਪਰ ਫਿਰ ਆਪਾਂ ਆਲੂਆਂ ਦੀ ਸਟਫਿੰਗ ਲਾ ਦੇਵਾਂਗੇ। ਪਿਆਜ਼, ਟਮਾਟਰ ਉੱਪਰੋਂ ਦੀ ਲਗਾ ਦੇਵਾਂਗੇ। ਹੁਣ ਅਸੀਂ ਇਹਨੂੰ ਹੌਲੀ ਹੌਲੀ ਪਲਟਾ ਦੇਵਾਂਗੇ। ਸਾਈਡਾਂ ਤੋਂ ਥੋੜ੍ਹਾ ਥੋੜ੍ਹਾ ਪਹਿਲਾਂ ਇਸ ਤਰ੍ਹਾਂ ਕਰ ਦੇਵਾਂਗੇ ਤੇ ਆਪਣੇ ਆਪ ਇਹਨੇ ਸਾਈਡਾਂ ਛੱਡ ਦਿੱਤੀਆਂ ਸੀ। ਤੇ ਡੋਸਾ ਤੁਸੀਂ ਦੇਖ ਸਕਦੇ ਹੋ ਜੋ ਬਹੁਤ ਵਧੀਆ ਡੋਸਾ ਫਸਟ ਟਾਈਮ ਅਸੀਂ ਬਣਾਇਆ। ਡੋਸਾ ਬਹੁਤ ਕਰੰਚੀ ਡੋਸਾ ਬਣਿਆ। ਪਹਿਲੀ ਵਾਰੀ ਤਵੇ ਤੇ ਥੋੜ੍ਹਾ ਜਿਹਾ ਡੋਸਾ ਜਿਹੜਾ ਠੀਕ ਨਹੀਂ ਬਣਦਾ ਵੀ, ਦੂਸਰੀ ਵਾਰੀ ਬਹੁਤ ਵਧੀਆ, ਜਿਸ ਤਰ੍ਹਾਂ ਦਾ ਆਪਾਂ ਬਾਜ਼ਾਰ ਵਿੱਚੋਂ ਲੈ ਕੇ ਖਾਂਦੇ ਆ, ਉਸ ਤਰ੍ਹਾਂ ਦਾ ਹੀ ਡੋਸਾ ਬਣ ਕੇ ਤਿਆਰ ਹੋਇਆ ਆ। ਫਿਰ ਦੁਬਾਰਾ ਤੋਂ ਅਸੀਂ ਡੋਸੇ ਨੂੰ ਪਾ ਦਿੱਤਾ ਸੀ ਤੇ ਹੁਣ ਇਹਨੂੰ ਸਿਕਣ ਦੇਵਾਂਗੇ। ਸਾਰੇ ਡੋਸਿਆਂ ਦੇ ਉੱਪਰ ਆਪਾਂ ਇਸ ਤਰ੍ਹਾਂ ਹੀ ਘਿਓ ਲਾ ਦੇਵਾਂਗੇ। ਬੈਟਰ ਆਪਾਂ ਸਾਰੇ ਡੋਸੇ ਤੇ ਫੈਲਾ ਦਿੱਤਾ ਸੀ ਤੇ ਹੁਣ ਇਹਦੀਆਂ ਸਾਈਡਾਂ ਨੂੰ ਆਪਾਂ ਫੋਲਡ ਕਰ ਦੇਵਾਂਗੇ। ਤੇ ਤੁਸੀਂ ਡੋਸੇ ਪਹਿਲੇ ਟਾਈਮ ਅਸੀਂ ਡੋਸੇ ਬਣਾਏ। ਇਹ ਵਾਲਾ ਡੋਸੇ ਨੂੰ ਆਪਾਂ ਸਿੰਪਲ ਰੋਲ ਕਰਾਂਗੇ ਇਹਦਾ। ਤੇ ਆਪਣੇ ਆਪ ਤਵਾ ਛੱਡ ਦਿੰਦਾ ਡੋਸੇ ਨੂੰ। ਤੇ ਸਿੰਪਲ ਡੋਸਾ ਵੀ ਬਣ ਕੇ ਰੈਡੀ ਆ। ਇੱਥੇ ਮੈਂ ਡੋਸੇ ਬਣਾ ਕੇ ਤਿਆਰ ਕਰ ਲਏ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਡੋਸੇ ਬਣ ਕੇ ਤਿਆਰ ਹੋਏ, ਬਹੁਤ ਵਧੀਆ ਕਰੰਚੀ ਕਰੰਚੀ। ਅਸੀਂ ਫਸਟ ਟਾਈਮ ਡੋਸੇ ਬਣਾਏ ਸੀ ਇਹਨਾਂ ਦੀ ਰੈਸਪੀ ਤੇ ਪਹਿਲੀ ਵਾਰ 'ਚ ਹੀ ਰੈਸਪੀ ਬਣ ਕੇ ਤਿਆਰ ਹੋ ਗਈ ਹੈ। ਬਹੁਤ ਵਧੀਆ, ਇਹ ਸਾਰਿਆਂ ਨੂੰ ਪਸੰਦ ਆਏ ਸੀ ਡੋਸੇ ਬਣਾਏ। ਤੇ ਇੱਥੇ ਜਿਹੜਾ ਸਭ ਤੋਂ ਪਹਿਲਾਂ ਮੈਂ ਡੋਸਾ ਬਣਾਇਆ ਸੀ ਤੇ ਉਹ ਵੀ ਬਹੁਤ ਕਰੰਚੀ ਕਰੰਚੀ ਡੋਸਾ ਬਣ ਕੇ ਤਿਆਰ ਹੋਇਆ, ਤੁਸੀਂ ਦੇਖ ਸਕਦੇ।
ਤੇ ਜੇ ਤੁਹਾਨੂੰ ਡੋਸਿਆਂ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।